ਦੇਖਿਆ ਕਰੋ। ਆਪਾਂ ਅੱਜ ਸਪੈਸ਼ਲ ਕੁੜਤੇ ਪਜਾਮਿਆਂ ਵਾਸਤੇ ਲੈ ਕੇ ਆਏ ਤੁਹਾਡੇ ਵਾਸਤੇ, ਕਿਉਂਕਿ ਬਾਈ ਜੀ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਬਾਈ ਜੀ। ਇਕੱਠੇ ਲਊਗਾ ਬਾਈ ਜੀ। ਤੇ ਬਾਈ ਜੀ ਇਹ ਇਕੱਲੇ ਇਕੱਲੇ ਲੈਣਾ ਬਾਈ ਜੀ, ਇਕੱਲੇ ਇਕੱਲੇ ਦਾ ਰੇਟ ਇਹਦਾ ਕੁੱਲ ਦੋ ਸੌ ਰੁਪਿਆ ਰੇਟ ਹੈ। ਵੀਰ ਭਰਾ ਨੇ ਕੋਰੀਅਰ ਕਰਾਉਣਾ ਬਾਈ ਜੀ, ਘਰੇ ਮੰਗਵਾਉਣਾ ਹੋਵੇ, ਘੱਟੋ ਘੱਟ ਪੰਜ ਸੂਟਾਂ ਦਾ ਆਰਡਰ ਚਾਹੀਦਾ ਬਾਈ ਜੀ। ਕੁੜਤੇ ਪਜਾਮੇ ਪੰਜ ਮੰਗਵਾ ਲਿਓ, ਕੋਈ ਦੋ ਸੌ ਵਾਲਾ, ਕੋਈ ਤਿੰਨ ਸੌ ਵਾਲਾ, ਕੋਈ ਢਾਈ ਸੌ ਵਾਲਾ ਮੰਗਵਾ ਭਾਵੇਂ ਜਿਹੜੇ ਮਰਜ਼ੀ ਲਿਓ ਭਾਈ ਜੀ, ਪੀਸ ਪਰ ਪੰਜ ਮੰਗਵਾਉਣੇ ਪੈਣਗੇ ਕੋਰੀਅਰ ਦੇ ਵਾਸਤੇ ਬਾਈ ਜੀ, ਜੇ ਕਿਸੇ ਨੇ ਕੋਰੀਅਰ ਕਰਾਉਣਾ ਹੋਵੇ ਬਾਈ ਜੀ। ਪਹਿਲਾਂ ਤਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਜੋ ਇਹ ਪਿੰਡ ਹੈ maiser khana, ਇਹ ਮੌੜ ਮੰਡੀ ਦੇ ਕੋਲੇ ਆ ਬਾਈ ਜੀ। ਆਪਾਂ ਆਈ ਵੀਡੀਓ ਲੋਕੇਸ਼ਨ ਦੱਸਦੇ ਆਂ। ਜਿਹੜਾ ਪਿੰਡ ਹੈ ਬਾਈ ਜੀ maiser khana, ਇਹ ਮੌੜ ਮੰਡੀ ਦੇ ਕੋਲੇ ਆ ਜੀ, ਜ਼ਿਲ੍ਹਾ ਬਠਿੰਡਾ ਸਾਡਾ ਆ ਬਾਈ ਜੀ। ਆ ਬੋਰਡ ਜਿਹੜਾ ਆਪਣਾ ਪੂਰਾ ਫੇਮਸ, ਆਏ ਵਾਰ ਦੱਸਦੇ ਆ ਵੀਡੀਓ ਦੇ ਵਿੱਚ, ਪਹਿਲਾਂ ਸ਼ੁਰੂ 'ਚ ਸਾਰੀ ਗੱਲਬਾਤ ਇਹੀ ਦੱਸਦੇ ਹੁੰਦੇ ਆ। ਆਪਣਾ ਬੋਰਡ ਬਾਈ ਦੁਕਾਨ ਦੇ ਮੂਹਰੇ ਲੱਗਿਆ ਹੋਇਆ, ਖੰਭੇ ਤੇ ਬਹੁਤ ਵੱਡਾ ਬੋਰਡ ਬਣਾ ਕੇ ਲੋਹੇ ਦਾ ਲੱਗਿਆ ਹੋਇਆ Manjinder cloth house ਦਾ। ਬਾਈ ਜੀ ਆਪਾਂ ਜਿਹੜੀ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਬਹੁਤ ਹੀ ਵਧੀਆ ਵੀਡੀਓ ਹੈ, ਪੂਰੀ ਵਧੀਆ ਗੌਰ ਨਾਲ ਸੁਣਿਓ, ਦੇਖਿਓ ਕੱਪੜੇ ਦੀ ਕੁਆਲਿਟੀ, ਰੇਟ ਸਾਰਾ ਕੁਝ ਦੇਖਿਆ ਕਰੋ। ਆਪਾਂ ਅੱਜ ਸਪੈਸ਼ਲ ਕੁੜਤੇ ਪਜਾਮਿਆਂ ਵਾਸਤੇ ਲੈ ਕੇ ਆਏ ਤੁਹਾਡੇ ਵਾਸਤੇ, ਕਿਉਂਕਿ ਬਾਈ ਜੀ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਬਾਈ ਜੀ। ਜਿਹੜਾ ਕੁੜਤਾ ਪਜਾਮਾ ਬਾਈ ਜੀ ਇਹ ਹਰ ਇੱਕ ਦੀ ਪਸੰਦ ਹੈ, ਹਰ ਇੱਕ ਦੇ ਘਰੇ ਕੰਮ ਆਉਣ ਵਾਲਾ ਚੀਜ਼ ਹੈ ਜੀ ਬਾਈ ਜੀ। ਇਹ ਜਿਹੜਾ ਲੇਡੀ ਦਾ ਸੂਟ ਹੈ ਇਹਦਾ ਚਲੋ ਲੇਡੀ ਨੇ ਪਾਉਣਾ ਹੁੰਦਾ, ਕੁੜਤਾ ਪਜਾਮਾ ਬਾਈ ਜੀ ਇਹ ਹਰ ਇੱਕ ਦੇ ਘਰੇ ਕੰਮ ਆਉਂਦਾ ਹੈ ਕੁੜਤਾ ਪਜਾਮਾ। ਤੇ ਆਪਾਂ ਉਹ ਤੁਹਾਨੂੰ ਅੱਜ ਵੈਰਾਈਟੀ ਦਿਖਾਵਾਂਗੇ, ਥੱਲੇ ਤੋਂ ਲੈ ਕੇ ਬਾਈ ਜੀ ਉੱਪਰ ਤੱਕ ਸਾਰੀ ਵੈਰਾਈਟੀ ਦਿਖਾਵਾਂਗੇ ਆਪਾਂ, ਚੰਗਾ ਮਾੜਾ ਤੇ ਰੰਗਦਾਰ ਸਾਰਾ ਦਿਖਾਵਾਂਗੇ ਆਪਾਂ ਬਾਈ ਜੀ। ਪੂਰੀ ਗੌਰ ਨਾਲ ਵੀਡੀਓ ਦੇਖਿਓ, ਸ਼ੇਅਰ ਤੇ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਹੌਸਲਾ ਵਧੇ ਇਸ ਗੱਲ ਤੇ। ਆਪਾਂ ਸ਼ੁਰੂ ਕਰਦੇ ਹਾਂ ਬਾਈ ਜੀ ਕੁੜਤੇ ਪਜਾਮੇ ਤੋਂ। ਦੇਖੋ ਗੌਰ ਨਾਲ ਦੇਖੋ, ਇਹ ਬਾਈ ਜੀ ਕੇ ਐਮ ਦਾ ਕੁੜਤਾ ਪਜਾਮਾ ਹੈ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ, ਇੱਕ ਨੰਬਰ ਰੰਗ ਹੈ, ਇਹਦੇ ਵਿੱਚ ਕੋਈ ਰੰਗ ਫੇਟ ਨਹੀਂ ਹੁੰਦਾ, ਕੋਈ ਬਾਈ ਜੀ ਇਹਦਾ ਬੁਰ ਨਹੀਂ ਆਉਂਦਾ ਇਹ ਤੇ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ। ਤੁਹਾਨੂੰ ਖੋਲ ਕੇ ਦਿਖਾਉਣਾ, ਚੈੱਕ ਕਰੋ ਬਾਈ ਜੀ। ਪਹਿਲਾਂ ਤਾਂ ਆਹ ਦੇਖੋ ਬਾਈ ਜੀ ਕੇ ਐਮ ਦਾ ਜਿਹੜਾ ਇਹਦਾ ਬ੍ਰਾਂਡ ਆ ਬਾਈ ਜੀ, ਕੇ ਐਮ ਵੱਜਦਾ ਇਹ ਕੁੜਤਾ ਪਜਾਮਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਪੋਲਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ, ਬਾਹਲਾ ਮਾੜਾ ਨਹੀਂ ਹੈਗਾ ਇਹ, ਜੇ ਆਪਾਂ ਕਹੀਏ ਵੀ ਜਮਾਂ ਹੀ ਮਾੜਾ, ਬਹੁਤ ਵਧੀਆ ਕੁਆਲਿਟੀ ਹੈ। ਜਿਹੋ ਜਿਹਾ ਬਾਈ ਜੀ ਰੇਟ ਹੈ ਉਹੋ ਜਿਹੀ ਕੁਆਲਿਟੀ ਬਾਈ ਜੀ ਬਹੁਤ ਵਧੀਆ ਇਹਦੀ। ਆਹ ਕਰੋ ਚੈੱਕ ਬਾਈ ਜੀ, ਸ਼ਾਈਨਿੰਗ ਦੇਖੋ ਪਹਿਲਾਂ ਕੱਪੜੇ ਦੀ, ਬਹੁਤ ਹੀ ਸੋਹਣਾ ਕੱਪੜਾ ਬਾਈ ਜੀ। ਦੇਖੋ ਦੇਖੋ ਇਹਦਾ ਰੇਟ ਬਾਈ ਜੀ ਕੁੱਲ ਦੋ ਸੌ ਰੁਪਿਆ ਰੇਟ ਹੈ। ਪੰਜ ਮੀਟਰ ਕੁੜਤੇ ਪਜਾਮੇ ਦਾ ਰੇਟ ਕੁੱਲ ਦੋ ਸੌ ਰੁਪਿਆ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਦੁਕਾਨ ਤੇ ਲਿਜਾ ਕੇ ਉਹਨੇ ਵੇਚਣਾ ਬਾਈ ਜੀ, ਉਹਨੂੰ ਵਧੀਆ ਲੈਸ ਲਾਵਾਂਗੇ, ਦੋ ਸੌ ਤੋਂ ਵੀ ਲੈਸ ਲੱਗੂ ਬਾਈ ਜੀ ਉਹਦੇ ਵਾਸਤੇ, ਜਿਹੜਾ ਬੰਦਾ ਇਕੱਠੇ ਲਊਗਾ ਬਾਈ ਜੀ। ਤੇ ਬਾਈ ਜੀ ਇਹ ਇਕੱਲੇ ਇਕੱਲੇ ਲੈਣਾ ਬਾਈ ਜੀ, ਇਕੱਲੇ ਇਕੱਲੇ ਦਾ ਰੇਟ ਇਹਦਾ ਕੁੱਲ ਦੋ ਸੌ ਰੁਪਿਆ ਰੇਟ ਹੈ। ਕੱਪੜੇ ਦੀ ਤੁਸੀਂ ਚਮਕ ਦੇਖੋ ਬਾਈ ਜੀ, ਤੇ ਕੱਪੜੇ ਤੁਸੀਂ ਕੁਆਲਿਟੀ ਦੇਖੋ ਬਾਈ ਜੀ, ਤੁਹਾਨੂੰ ਕੁਆਲਿਟੀ ਦਿਖਾਉਣਾ। ਦੇਖੋ, ਗੌਰ ਨਾਲ ਚੈੱਕ ਕਰੋ ਬਾਈ ਜੀ, ਵਧੀਆ ਕੁਆਲਿਟੀ ਹੈ। ਕੋਈ ਉਹ ਨਹੀਂ ਹੈਗਾ ਬਾਈ ਜੀ, ਇਹ ਸੈਂਚਰੀ ਮਾਲ ਨਹੀਂ ਹੈਗਾ, ਜਿਹੜਾ ਇੱਕ ਸੈਂਚਰੀ ਹੁੰਦਾ ਉਹ ਕੰਮ ਨਹੀਂ ਹੈਗਾ ਬਾਈ ਜੀ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ, ਪੂਰਾ ਵਧੀਆ ਇੱਕ ਨੰਬਰ ਕੱਪੜਾ ਇਹ। ਇਹਦਾ ਕੁੱਲ ਰੇਟ ਦੋ ਸੌ ਰੁਪਿਆ ਰੇਟ ਹੈ ਬਾਈ ਜੀ ਇਹਦਾ। ਚੈੱਕ ਕਰ ਲਓ, ਰੰਗ ਆਪਣੇ ਕੋਲ ਸੱਤ ਅੱਠ ਰੰਗ ਆ ਬਾਈ ਜੀ। ਇੱਕ ਤੁਹਾਨੂੰ ਇਹ ਦੱਸ ਦਈਏ, ਆਹ ਚਿੱਟਾ ਵੀ ਆ ਗਿਆ ਬਾਈ ਜੀ ਇਹਦੇ ਚ। ਆਹ ਦੇਖੋ ਬਾਈ ਜੀ, ਚਿੱਟਾ, ਕਾਲਾ ਬਾਈ ਜੀ, ਸਾਰੇ ਰੰਗ ਇਹਦੇ ਚ ਹੈਗੇ ਨੇ ਬਾਈ ਜੀ। ਕੇਐਮ ਚ ਆਪਣੇ ਕੋਲ ਰੰਗ ਟੋਟਲ ਹੈਗੇ ਨਾ। ਦੇਖੋ ਚਿੱਟਾ ਕੱਪੜਾ ਬਾਈ ਜੀ, ਦੇਖੋ ਕਿੰਨਾ ਵਧੀਆ ਕੱਪੜਾ। ਰੇਟ ਵੀ ਕੁੱਲ ਬਾਈ ਜੀ ਦੋ ਸੌ ਰੁਪਿਆ ਰੇਟ ਹੈ ਕੁੱਲ ਇਹਦਾ। ਦੇਖੋ, ਚੈੱਕ ਕਰੋ, ਦੋ ਸੌ ਰੁਪਿਆ ਰੇਟ ਹੈ ਬਾਈ ਜੀ ਪੰਜ ਮੀਟਰ ਕੁੜਤੇ ਪਜਾਮੇ ਦਾ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਲੈਸ ਬਾਈ ਜੀ, ਤੇ ਜਿੰਨੀ ਲੋੜ ਆ ਬਾਈ ਜੀ ਉਨੀ ਲਿਜਾ ਸਕਦਾ ਹੈ। ਇੱਕ ਆਪਾਂ ਗੱਲ ਹੋਰ ਦੱਸ ਦਈਏ ਬਾਈ ਜੀ, ਇਹ ਇੱਥੇ ਆਪਾਂ ਚਾਰ ਪੰਜ ਇਕੱਲੇ ਤੁਹਾਨੂੰ ਰੰਗ ਹੀ ਦਿਖਾਏ ਹੋਏ ਨੇ। ਇਹ ਨਾ ਸੋਚਿਓ ਵੀ ਚਾਰ ਪੰਜ ਹੀ ਕੁੜਤੇ ਪਜਾਮੇ ਇਹਨਾਂ ਕੋਲੇ ਕੀ ਹੈ ਬਾਈ ਜੀ। ਬਹੁਤ ਵੱਡੀ ਗੱਲਬਾਤ ਆ ਆਪਣੇ ਕੋਲੇ। ਭਾਵੇਂ ਆਪਾਂ ਤੋਂ ਦੋ ਹਜ਼ਾਰ ਮੀਟਰ ਲੈ ਲਓ ਬਾਈ ਜੀ, ਦੋ ਹਜ਼ਾਰ ਮੀਟਰ ਵੀ ਰੱਖਿਆ ਹੈਗਾ ਆਪਣੇ ਕੋਲੇ। ਭਾਵੇਂ ਦੋ ਹਜ਼ਾਰ ਕਿੰਨਾ ਵੀ ਲੋੜ ਆ ਉਨੀ ਮਾਲ ਲੈ ਲਓ ਬਾਈ ਜੀ। ਮਾਲ ਆਪਣੇ ਕੋਲੇ ਓਨਾ ਹੀ ਹੈਗਾ। ਕਾਊਂਟਰ ਤੇ ਤਾਂ ਅਸੀਂ ਤਾਂ ਇਹ ਦਿਖਾਉਣੇ ਹੁੰਦੇ ਆ, ਇਹਦੇ ਇਕੱਲੇ ਬਾਈ ਜੀ ਰੰਗ ਹੀ ਦਿਖਾਉਣੇ ਹੁੰਦੇ ਆਪਾਂ। ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਕੇਐਮ ਦਾ ਕੱਪੜਾ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਝ ਨਹੀਂ ਆਉਂਦਾ। ਜਿਹੋ ਜਿਹਾ ਬਾਈ ਜੀ ਰੇਟ ਹੈ, ਉਦੋਂ ਵਧੀਆ ਕੱਪੜਾ ਹੈਗਾ ਇਹ। ਕੁੱਲ ਦੋ ਸੌ ਰੁਪਿਆ ਰੇਟ ਹੈ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਵਾਂਗੇ ਲੈਸ। ਉਹ ਵੀਰ ਜੀ, ਆਪਾਂ ਹੁਣ ਕੁੜਤੇ ਪਜਾਮੇ ਦੂਜੀ ਆਈਟਮ ਲੈ ਕੇ ਆਏ ਹਾਂ। ਇਹ ਆਈਟਮ ਬਾਈ ਜੀ ਚੈੱਕ ਕਰ ਲਓ, ਕਵੇਰ ਦਾ ਮਾਲ ਹੈ। ਸਾਰੇ ਬਾਈ ਜੀ ਕੱਲਾ ਕੱਲਾ ਆਦਮੀ ਜਾਣਦਾ ਇਹ ਕੀ ਚੀਜ਼ ਹੈ ਬਾਈ ਜੀ। ਇਹ ਇਹ ਕੰਪਨੀ ਹੈ ਕਵੇਰ। ਕਵੇਰ ਕੰਪਨੀ ਦਾ ਕੁੜਤਾ ਪਜਾਮਾ ਬਾਈ ਜੀ, ਸਿਉਣੇ ਵਰਗਾ ਮਾਲ ਹੈ। ਜੇ ਤੁਸੀਂ ਇਹਦੇ ਤੇ ਬਾਈ ਬੁਰ ਦੀ ਫੁੱਲ ਜ਼ਿੰਮੇਵਾਰੀ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ ਬਾਈ ਜੀ। ਪੋਲਾ ਕੱਪੜਾ ਰੂੰ ਵਰਗਾ ਪਿਆ, ਕੁਛ ਨਹੀਂ ਹੁੰਦਾ, ਘਸ ਘਸ ਕੇ ਪਾਟਦਾ ਬਾਈ ਜੀ ਇਹ ਕੱਪੜਾ। ਕੰਪਨੀ ਹੈ ਕਵੇਰ ਦੀ ਬਾਈ ਜੀ, ਚੈੱਕ ਕਰ ਲਓ ਸਮਾਰ ਕੇ, ਪੂਰਾ ਫੁੱਲ ਗਰੰਟੀ ਹੈ, ਸਭ ਇਹਨੂੰ ਜਾਣਦਾ। ਕੋਈ ਇਹੋ ਜਿਹੀ ਗੱਲ ਨਹੀਂ, ਇਹ ਨਹੀਂ ਹੈ ਵੀ ਇਹਨੂੰ ਕੋਈ ਬਾਈ ਜਾਣਦਾ ਨਹੀਂ ਹੋਣਾ, ਫੁੱਲ ਜਾਣਦੇ ਹੈ। ਇਹ ਇਹ ਕੁਆਲਿਟੀ ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ। ਰੰਗ ਆਪਣੇ ਕੋਲੇ ਬਹੁਤ ਜ਼ਿਆਦਾ ਰੰਗ ਹੈ ਇਹਦੇ 'ਚ, ਜਿੰਨੇ ਕਹੋਗੇ ਰੰਗ ਓਨੇ ਮਿਲ ਜਾਣਗੇ। ਇਹ ਆਪਾਂ ਮੈਂ ਇਕੱਲੇ ਤੇ ਕਾਊਂਟਰ ਤੇ ਜਿੰਨੇ ਕੁ ਟਿਕਦੇ ਆ ਬਾਈ ਜੀ ਓਨੇ ਰੱਖੇ ਆਪਾਂ। ਤੇ ਆਪਣੇ ਕੋਲੇ ਬਾਈ ਜੀ ਜਿੰਨੀ ਲੋੜ ਆ ਬਾਈ ਜੀ ਓਨਾ ਲੈ ਸਕਦਾ ਕੋਈ, ਜਿੰਨੀ ਲੋੜ ਹੈ। ਹਜ਼ਾਰ ਮੀਟਰ, ਦੋ ਹਜ਼ਾਰ ਮੀਟਰ, ਭਾਵੇਂ ਪੰਜ ਹਜ਼ਾਰ ਮੀਟਰ ਲੈ ਲਓ ਬਾਈ ਜੀ, ਆਪਣੇ ਕੋਲੇ ਉਹ ਵੀ ਹੈਗਾ, ਪੰਜ ਹਜ਼ਾਰ ਮੀਟਰ ਵੀ ਮਿਲ ਜੂਗਾ। ਜਿਹੜਾ ਬੰਦਾ ਬਾਈ ਜਿੰਨੀ ਵੱਡੀ ਕੁਆਂਟੀਟੀ 'ਚ ਮਾਲ ਚੱਕੂ, ਜਿੰਨੀ ਵੱਡੀ ਕੁਆਂਟੀਟੀ 'ਚ ਮਾਲ ਚੱਕੂ, ਓਨੇ ਬਾਈ ਜੀ ਲੈਸ ਆਈ ਜਾਊਗਾ ਆਪਣਾ। ਕੱਲੇ ਕੱਲੇ ਸੂਟ ਦਾ ਬਾਈ ਜੀ ਉਹ ਰੇਟ ਲੱਗੂਗਾ। ਜਿਹੜਾ ਕੋਈ ਬੰਦ ਮੁੱਠਾ ਲੈ ਲੂ ਬਾਈ ਜੀ, ਉਹਦਾ ਉਹ ਰੇਟ ਲੱਗੂ। ਜਿਹੜਾ ਬਾਈ ਦੋ ਚਾਰ ਮੁੱਠੇ ਲੈ ਲੂ, ਫਿਰ ਬਾਈ ਹੋਰ ਥੱਲੇ ਆ ਜਾਊਗਾ ਰੇਟ। ਬਾਈ ਜੀ ਜਿੰਨੀ ਵੱਡੀ ਕੁਆਂਟੀਟੀ 'ਚ ਮਾਲ ਲੈ ਲੂਗਾ, ਓਨੇ ਹੀ ਰੇਟ ਰਹਿ ਲੱਗੂਗਾ। ਆਪਣੇ ਕੋਲੇ ਹੋਲਸੇਲ ਦਾ ਕੰਮ ਆ ਬਾਈ ਜੀ, ਕੋਈ ਆਪਾਂ ਇੱਕ ਦੋ ਸੂਟਾਂ ਵਾਲੀ ਗੱਲ ਨਹੀਂ ਕਰਦੇ। ਆਪਣੇ ਕੋਲ ਜਿੰਨੀ ਲੋੜ ਆ ਨੂੰ ਬਾਈ ਜੀ, ਦੁਕਾਨਦਾਰ ਆਪਣੇ ਕੋਲੇ ਵੀਰ ਭਰਾ ਲੈ ਜਾਂਦੇ ਆ, ਆਪਾਂ ਉਹੀ ਮਾਲ ਹੀ ਦਿੰਦੇ ਆਪਾਂ। ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਕਵੇਰ ਦਾ ਮਾਲ ਹੈ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਆ ਬਾਈ ਜੀ, ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ। ਆਪਾਂ ਕਵੇਰ ਦੀ ਕੁਆਲਿਟੀ ਨੂੰ ਬਾਈ ਜੀ ਤਿੰਨ ਚਾਰ ਸਾਲ ਹੋ ਗਏ ਵੇਚੀ ਜਾਂਦੇ ਨੂੰ, ਕੋਈ ਇਹਦਾ ਲਾਂਭਾ ਨਹੀਂ ਬਾਈ ਜੀ। ਆਹ ਦੇਖੋ, ਦੇਖੋ ਬਾਈ, ਝਲਕੋਰ ਮਾਰਦੀ ਹੈ ਇਹੋ ਜਿਹਾ ਕੱਪੜਾ, ਵਧੀਆ ਸ਼ਾਈਨਿੰਗ ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਹੈ। ਕਬੇਰ ਦਾ ਮਾਲ ਆ ਬਾਈ ਜੀ, ਚੈੱਕ ਕਰ ਲਓ ਉੱਤੇ। ਇਹ ਆਹ ਦੇਖੋ ਵੀਰ ਜੀ, ਇਹਦਾ ਸਟਿੱਕਰ ਵੀ ਕਬੇਰ ਦਾ ਲੱਗਿਆ ਹੋਇਆ ਉੱਤੇ। ਪੂਰਾ ਵਧੀਆ ਘਿਓ ਵਰਗਾ ਮਾਲ ਆ ਬਾਈ ਜੀ, ਪੋਲਾ ਇੱਕ ਨੰਬਰ। ਇਹਦਾ ਬਾਈ ਜੀ ਕੱਲੇ ਕੱਲੇ ਦਾ ਰੇਟ ਕੁੱਲ ਢਾਈ ਸੌ ਰੁਪਿਆ ਰੇਟ ਹੈ ਬਾਈ ਜੀ ਪੰਜ ਮੀਟਰ ਦਾ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਕੋਈ ਇਕੱਠਾ ਮੁੱਠਾ ਲਊਗਾ, ਉਹਨੂੰ ਬਾਈ ਜੀ ਲਾਵਾਂਗੇ ਲੈਸ। ਢਾਈ ਸੌ ਦੇ ਵਿੱਚੋਂ ਵੀ ਆਪਾਂ ਲੈਸ ਲਾਵਾਂਗੇ ਬਾਈ ਜੀ, ਜਿਹੜਾ ਕੋਈ ਇਕੱਠਾ ਲੈ ਲੂਗਾ। ਢਾਈ ਸੌ ਰੁਪਿਆ ਕੱਲੇ ਕੱਲੇ ਸੂਟ ਦਾ ਰੇਟ ਹੈ ਪੰਜ ਮੀਟਰ ਦਾ ਬਾਈ ਜੀ। ਇੱਕ ਆਪਾਂ ਤੁਹਾਨੂੰ ਬਾਈ ਜੀ ਕੋਰੀਅਰ ਬਾਰੇ ਦੱਸ ਦਈਏ ਬਾਈ ਜੀ, ਜੇ ਕਿਸੇ ਮੇਰੇ ਵੀਰ ਭਰਾ ਨੇ ਕੋਰੀਅਰ ਕਰਾਉਣਾ ਬਾਈ ਜੀ, ਘਰੇ ਮੰਗਵਾਉਣਾ ਹੋਵੇ, ਘੱਟੋ ਘੱਟ ਪੰਜ ਸੂਟਾਂ ਦਾ ਆਰਡਰ ਚਾਹੀਦਾ ਬਾਈ ਜੀ। ਕੁੜਤੇ ਪਜਾਮੇ ਪੰਜ ਮੰਗਵਾ ਲਿਓ, ਕੋਈ ਦੋ ਸੌ ਵਾਲਾ, ਕੋਈ ਤਿੰਨ ਸੌ ਵਾਲਾ, ਕੋਈ ਢਾਈ ਸੌ ਵਾਲਾ ਮੰਗਵਾ ਭਾਵੇਂ ਜਿਹੜੇ ਮਰਜ਼ੀ ਲਿਓ ਭਾਈ ਜੀ, ਪੀਸ ਪਰ ਪੰਜ ਮੰਗਵਾਉਣੇ ਪੈਣਗੇ ਕੋਰੀਅਰ ਦੇ ਵਾਸਤੇ ਬਾਈ ਜੀ, ਜੇ ਕਿਸੇ ਨੇ ਕੋਰੀਅਰ ਕਰਾਉਣਾ ਹੋਵੇ ਬਾਈ ਜੀ। ਢਾਈ ਸੌ ਰੁਪਿਆ ਕੁਬੇਰ ਦਾ ਰੇਟ ਹੈ, ਇਹਦਾ ਰੇਟ ਢਾਈ ਸੌ ਰੁਪਏ ਕੱਲੇ ਕੱਲੇ ਦਾ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਬੰਦ ਲੈ ਲੂ ਬਾਈ ਜੀ, ਉਹਨੂੰ ਵਧੀਆ ਲੈਸ ਲਾਵਾਂਗੇ ਜੱਚ ਕੇ ਆਪਾਂ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਫੁੱਲ ਜੁਮੇ ਬਾਈ ਜੀ। ਤੀਜੀ ਆਈਟਮ ਆ ਗਈ ਕੁੜਤੇ ਪਜਾਮੇ ਦੀ ਵੀ ਫੇਰ ਆ ਬਾਈ ਜੀ, ਜਿਹਦੇ ਵਿੱਚ ਆਪਾਂ ਦੇਖੋ ਬਾਈ ਜੀ, ਇੱਕ ਤਾਂ ਗੀਜ਼ੇ ਕਾਟਨ ਵਾਲੇ ਨੇ ਕੱਢਿਆ ਬਾਈ ਜੀ ਲੀਜ਼ੀ ਬੀਜੀ ਦੇ ਵਿੱਚ ਮਾਲ, ਬਹੁਤ ਵਧੀਆ ਟੌਪ ਦਾ ਮਾਲ ਕੱਢਿਆ ਇਹਨਾਂ ਨੇ। ਗੀਜ਼ਾ ਕਾਟਨ ਹੈ, ਗੀਜ਼ਾ ਕਾਟਨ ਨੇ ਬਾਈ ਜੀ ਲੀਜ਼ੀ ਬੀਜੀ ਦੇ ਵਿੱਚ ਕੱਢਿਆ। ਇੱਕ ਆਪਾਂ ਦੇਖੋ ਕਵੇਰ ਹੈ, ਆਹ ਦੇਖੋ ਕਵੇਰ ਦਾ ਬਾਈ ਜੀ, ਇਹ ਹੈਗਾ ਸ਼ਿਮਰ ਕੂਲ ਵੱਜਦਾ ਆਪਾਂ ਬਾਈ ਜੀ। ਇਹਦੀ ਕੁਆਲਿਟੀ ਬਾਈ ਜੀ ਵਧੀਆ ਬੰਬ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ, ਕਿਸੇ ਕਿਸਮ ਦਾ ਕੋਈ ਲਾਂਭਾ ਆਏ ਬਾਈ ਜੀ, ਫੁੱਲ ਜ਼ਿੰਮੇਵਾਰੀ ਆਪਣੀ। ਇਹਦੇ ਰੰਗ ਦੇਖ ਲਓ ਬਾਈ ਜੀ, ਰੰਗ ਆਪਣੇ ਕੋਲੇ ਬਹੁਤ ਪਏ ਹੈ। ਤੇ ਕੁਆਂਟੀਟੀ ਬਾਈ ਜੀ ਜਿੰਨੀ ਤੁਸੀਂ ਕਹੋਗੇ ਬਾਈ ਜੀ, ਇੱਕ ਗੱਠ, ਦੋ ਗੱਠ, ਭਾਵੇਂ ਪੰਜ ਗੱਠਾਂ ਲੈ ਲਓ ਬਾਈ ਜੀ, ਪੰਜ ਗੱਠਾਂ ਵੀ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਜਿੰਨੀ ਲੋੜ ਆ ਲੈ ਲਓ ਬਾਈ ਜੀ। ਬਾਰ-ਬਾਰ ਆਪਾਂ ਇਹ ਦੱਸਦੇ ਆਂ, ਕੋਈ ਜਿੰਨੀ ਵੱਡੀ ਕੁਆਂਟੀਟੀ ਦੇ ਵਿੱਚ ਮਾਲ ਲਊਗਾ ਬਾਈ ਜੀ, ਉਹਨੂੰ ਬਹੁਤ ਜ਼ਿਆਦਾ ਲੈਸ ਲੱਗੂਗਾ, ਉਹਨੂੰ ਫੁੱਲ ਲੈਸ ਲੱਗੂ ਬਾਈ ਜੀ। ਇਹ ਇੰਨੀ ਕੁ ਜ਼ਿੰਮੇਵਾਰੀ ਕਰਦੇ ਆ ਆਪਾਂ ਬਾਈ ਜੀ। ਬਾਈ ਜੀ ਆਪਾਂ ਇੰਨੀ ਕੁ ਜ਼ਿੰਮੇਵਾਰੀ ਲੈਂਦੇ ਹਾਂ, ਜਿਹੜਾ ਵੱਡੀ ਕੁਆਂਟੀਟੀ 'ਚ ਮਾਲ ਲੈ ਸਕਦਾ ਬਾਈ ਜੀ, ਬਾਜ਼ਾਰ ਨਾਲੋਂ ਬਾਈ ਜੀ ਕਿਤੇ ਸਸਤਾ ਲਾਵਾਂਗੇ। ਗੱਲ ਕਰ ਲਿਓ ਬਾਈ ਜੀ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ, ਇੱਕ ਵਾਰੀ ਜ਼ਰੂਰ ਪੁੱਛੋ ਬਾਈ, ਬਾਈ ਜੀ ਇੰਨਾ ਅਸੀਂ ਮਾਲ ਲੈਣਾ, ਆਹ ਆਹ ਕੁਆਲਿਟੀ ਲੈਣਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਇੱਕ ਵਾਰੀ ਜ਼ਰੂਰ ਪੁੱਛਿਓ ਬਾਈ ਜੀ, ਪੂਰਾ ਫੁੱਲ ਪੜਤਾ ਲਵਾਵਾਂਗੇ ਜਿਹੜਾ ਬਾਈ ਵੱਡੀ ਕੁਆਂਟੀਟੀ 'ਚ ਮਾਲ ਲੈ ਲੂਗਾ। ਆਓ ਬਾਈ ਜੀ, ਹੁਣ ਆਪਾਂ ਤੁਹਾਨੂੰ ਆਹ ਦਿਖਾਉਣੇ ਆ ਗੀਜ਼ਾ ਕਾਟਨ ਦਾ ਮਾਲ। ਦੇਖੋ ਬਾਈ ਜੀ, ਪਹਿਲਾਂ ਪਹਿਲਾਂ ਬਾਈ ਜੀ ਪੂਰੇ ਗੌਰ ਨਾਲ ਇਹ ਦੇਖੋ, ਆਹ ਸਟਿੱਕਰ ਦੇਖੋ ਬਾਈ ਜੀ, ਪਹਿਲਾਂ ਤਾਂ ਦੇਖੋ ਬਾਈ ਜੀ, ਪੂਰੀ ਗੌਰ ਨਾਲ ਚੈੱਕ ਕਰ ਲਓ ਬਾਈ ਜੀ, ਗੀਜ਼ਾ ਕਾਟਨ ਦਾ ਸਟਿੱਕਰ ਲੱਗਿਆ, ਗੀਜ਼ਾ ਕਾਟਨ ਦਾ ਮਾਲ ਹੈ, ਪਰ ਹੈ ਬਾਈ ਜੀ ਲੀਸੀ ਬੀਜੀ, ਇਹ ਭਾਅ 'ਚ ਆਉਂਦਾ ਕੱਪੜਾ, ਬਹੁਤ ਵਧੀਆ ਕੱਪੜਾ। ਦੇਖੋ ਬਾਈ ਜੀ ਕਿੰਨਾ ਸੋਹਣਾ ਮੁਲਾਇਮ ਹੈ ਕੱਪੜਾ ਪਿਆ ਬਾਈ, ਪੋਲਾ ਮਲਾਈ ਵਰਗਾ ਕੱਪੜਾ ਬਾਈ ਜੀ, ਨਾ ਇਹ ਤੇ ਬੁਰਾਵੇ, ਨਾ ਇਹ ਤੇ ਕੁਛ ਨਹੀਂ ਆਉਂਦਾ ਬਾਈ ਜੀ, ਇਹਦੀ ਫੁੱਲ ਜ਼ਿੰਮੇਵਾਰੀ ਆਪਣੀ। ਇਹ ਗੀਜ਼ਾ ਕਾਟਨ ਨੇ ਕੱਢਿਆ ਬਾਈ ਜੀ, ਲੀਸੀ ਬੀਸੀ, ਬਹੁਤ ਵਧੀਆ ਮਾਲ ਹੈ ਇਹ, ਇੱਕ ਨੰਬਰ ਕੁਆਲਿਟੀ ਦਾ। ਇਹ ਆ ਆਪਣਾ ਸ਼ਿਮਰ ਕੂਲ ਕਬੇਰ ਦਾ ਮਾਲ ਆ ਬਾਈ ਜੀ। ਆਪਾਂ ਕੰਪਨੀਆਂ ਦਾ ਮਾਲ ਰੱਖਦੇ ਹਾਂ, ਕੰਪਨੀਆਂ ਤੋਂ ਬਿਨਾਂ ਬਾਈ ਜੀ ਨਹੀਂ ਅਸੀਂ ਮਾਲ ਰੱਖਦੇ। ਦੇਖ ਲਓ, ਚੈੱਕ ਕਰ ਲਓ, ਕਬੇਰ ਦਾ ਮਾਲ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੂਰਾ ਫੁੱਲ ਜ਼ਿੰਮੇਵਾਰੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਰੰਗ ਆਪਣੇ ਕੋਲੇ ਬਹੁਤ ਮਿਲ ਜਾਣਗੇ, ਦੇਖੋ ਕਵੇਰ ਦਾ ਕੱਪੜਾ ਬਾਈ ਜੀ, ਘਿਓ ਵਰਗਾ ਪੋਲਾ ਬਾਈ ਜੀ, ਨਾ ਇਹ ਤੇ ਬੁਰ ਨਾ ਲੈਣ ਨਾ ਦੇਣ ਬਾਈ ਜੀ। ਜਿਵੇਂ ਜਿਵੇਂ ਧੋਵੋਗੇ ਉਵੇਂ ਉਵੇਂ ਬਾਈ ਜੀ ਸ਼ਾਈਨਿੰਗ ਬਣਦੀ ਇਹਦੀ, ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਆਹ ਚੈੱਕ ਕਰ ਲਓ ਬਾਈ ਜੀ, ਸਾਰੇ ਆਪਣੇ ਕੋਲ ਰੰਗ ਹੈਗੇ ਆ। ਇੱਕ ਬਾਈ ਜੀ ਤੁਹਾਨੂੰ ਇਹ ਦੱਸ ਦਈਏ ਵੀ ਇਹਨਾਂ ਇਹ ਜਿਹੜਾ ਮਾਲ ਆਪਣੇ ਕੋਲੇ ਦੋਨੇ ਪ੍ਰਕਾਰ ਦੇ ਮਾਲ ਆ ਬਾਈ ਜੀ, ਜਿੰਨਾ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓ ਬਾਈ ਜੀ, ਉਨਾ ਹੀ ਮਿਲ ਜੂਗਾ ਤੁਹਾਨੂੰ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹਦਾ ਰੇਟ ਬਾਈ ਜੀ ਇਕੱਲੇ ਇਕੱਲੇ ਸੂਟ ਦਾ ਰੇਟ ਹੈ ਸਾਢੇ ਤਿੰਨ ਸੌ ਰੁਪਈਆ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲੈਸ ਲਾਵਾਂਗੇ ਬਾਈ ਜੀ, ਲੈਸ ਲੱਗੂਗੀ। ਫੋਨ ਮਾਰ ਕੇ ਪੁੱਛ ਲਿਓ ਬਾਈ ਜੀ, ਉਹਨੂੰ ਜ਼ਿੰਮੇਵਾਰੀ ਹੈ, ਲੈਸ ਲਾਵਾਂਗੇ ਵਧੀਆ, ਜਿਹੜਾ ਕੋਈ ਵੱਡੀ ਕੁਆਂਟੀਟੀ 'ਚ ਮਾਲ ਲੈ ਲੂਗਾ। ਕਵੇਰ ਦਾ ਕੱਪੜਾ, ਇਕੱਲੇ ਇਕੱਲੇ ਸੂਟ ਦਾ ਰੇਟ ਕੁੱਲ ਸਾਢੇ ਤਿੰਨ ਸੌ ਰੁਪਈਆ ਰੇਟ ਹੈ ਬਾਈ ਜੀ। ਆਪਣੀ ਚੌਥੀ ਆਈਟਮ ਆ ਗਈ ਬਾਈ ਜੀ ਗੀਜ਼ੇ ਕਾਟਨ ਦੀ ਪਿਓਰ ਜਮਾ, ਜਿਹਨੂੰ ਆਪਾਂ ਗੀਜ਼ਾ ਕਾਟਨ ਕਹਿੰਦੇ ਆ ਬਾਈ ਜੀ। ਵਿਆਹ ਸ਼ਾਦੀਆਂ ਦੇ ਵਿੱਚ ਵੀ ਕੰਮ ਆਉਂਦਾ ਇਹ। ਇਹ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਜਿਹਦੇ ਕੱਪੜੇ ਦੀ ਸ਼ਾਈਨਿੰਗ ਹੈ, ਸ਼ਾਈਨਿੰਗ ਬਹੁਤ ਵਧੀਆ ਬਾਈ ਜੀ। ਇਹਦੇ ਕੱਪੜੇ ਤੇ ਬਾਈ ਜੀ ਮੋਹਰ ਲੱਗੀ ਹੈ, ਸ਼ਰਟ ਤੇ ਫੁੱਟ ਫੁੱਟ ਤੇ ਮੋਹਰ ਹੁੰਦੀ ਹੈ ਬਾਈ ਜੀ। ਤੁਹਾਨੂੰ ਮੋਹਰ ਦਿਖਾਵਾਂਗੇ ਬਾਈ ਜੀ, ਸ਼ਰਟ ਤੇ ਲੱਗੀ ਹੁੰਦੀ ਹੈ। ਜਿਹੜਾ ਪਿਓਰ ਗੀਜ਼ਾ ਕਾਟਨ ਹੈ, ਉਹ ਮੋਹਰ ਚੈੱਕ ਕਰਕੇ ਲਓ ਬਾਈ ਜੀ। ਆਹ ਦੇਖੋ ਬਾਈ, ਤੁਹਾਨੂੰ ਚੈੱਕ ਕਰਕੇ ਬਾਈ ਜੀ ਮੋਹਰ ਜ਼ੂਮ ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਬਾਈ ਜੀ, ਮੋਹਰ ਲੱਗੀ ਹੁੰਦੀ ਹੈ ਸ਼ਰਟ ਤੇ ਇਹਦੇ। ਜਿਹੜਾ ਪਿਓਰ ਗੀਜ਼ਾ ਕਾਟਨ ਹੈ ਬਾਈ ਜੀ, ਮੋਹਰ ਸ਼ਰਟ ਤੇ ਦੇਖਿਆ ਕਰੋ। ਕੁਆਲਿਟੀ ਇਹਦੀ ਇਹੋ ਜਿਹੀ ਆ ਬਾਈ ਜੀ, ਪੂਰਾ ਜਮਾ ਸਿਉਣੇ ਦਾ ਸੁਹਾਗਾ ਜਮਾ ਇੱਕ ਨੰਬਰ। ਇਹ ਚੈੱਕ ਕਰੋ ਬਾਈ ਜੀ। ਬਾਈ ਜੀ ਖੜਕ ਦਾ ਕੱਪੜਾ ਜਿਵੇਂ ਦੱਸਦਾ ਵੀ ਕੱਪੜਾ ਹੈਗਾ, ਹਾਂ ਇੱਕ ਨੰਬਰ ਗੀਜ਼ਾ ਕਾਟਨ ਆ ਬਾਈ। ਆਹ ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਇਹਦੇ ਵਿੱਚ ਆਪਣੇ ਕੋਲੇ ਵੀਹ ਪੱਚੀ ਰੰਗ ਬਾਈ ਜੀ ਹੈਗੇ ਆ ਮੌਜੂਦ ਆਪਣੇ ਕੋਲੇ, ਜਿੰਨੇ ਲੋੜ ਆ ਲਿਜਾ ਸਕਦਾ। ਆਪਣੇ ਕੋਲੇ ਬਾਰ-ਬਾਰ ਦੱਸਦੇ ਆ ਬਾਈ ਜੀ, ਵੱਡੀ ਕੁਆਂਟੀਟੀ 'ਚ ਮਾਲ ਹੈਗਾ, ਜਿੰਨਾ ਮਰਜ਼ੀ ਜਿੰਨਾ ਲੋੜ ਆ ਉਨਾ ਲਿਜਾ ਸਕਦੇ ਹੋ ਬਾਈ ਜੀ। ਜਿੰਨੀ ਵੱਡੀ ਕੁਆਂਟੀਟੀ 'ਚ ਲਾਉਂਗੇ ਬਾਈ ਜੀ, ਉਨਾ ਰਿਆਇਤ ਮਿਲ ਜੂ ਬਾਈ ਜੀ। ਲੈ ਜਿੰਨਾ ਮਰਜ਼ੀ ਲਓ, ਸੂਟ ਲੈ ਲਓ, ਦੋ ਲੈ ਲਓ, ਪੰਜ ਲੈ ਲਓ ਬਾਈ ਜੀ, ਜਿੰਨਾ ਮਰਜ਼ੀ ਲੈ ਲਓ ਉਨਾ ਹੀ ਮਿਲ ਜੂਗਾ। ਸਾਰੇ ਬਾਈ ਜੀ ਗੂੜੇ ਫਿੱਕੇ ਰੰਗ ਆਪਣੇ ਕੋਲੇ ਸਾਰੇ ਮੌਜੂਦ ਆ। ਆਹ ਦੇਖੋ ਬਾਈ ਜੀ, ਗੂੜੇ ਰੰਗ ਵੀ ਹੈਗੇ ਨੇ। ਜਿਹੜੇ ਵਿੱਚ ਬੱਚੇ ਆ ਬਾਈ, ਛੋਟੇ ਬੱਚੇ ਪਾਉਂਦੇ ਆ, ਗੂੜੇ ਰੰਗ ਪਾਉਂਦੇ ਆ ਉਹ, ਉਹਨਾਂ ਗੂੜੇ ਰੰਗ ਵੀ ਮਿਲਣਗੇ ਬਾਈ ਜੀ। ਤੇ ਫਿੱਕੇ ਰੰਗ, ਗੂੜੇ ਰੰਗ, ਸਾਰੇ ਰੰਗ ਹੈਗੇ ਆ ਬਾਈ ਜੀ। ਆਹ ਲਓ ਚਿੱਟਾ ਰੰਗ ਜੀ। ਇਹ ਬਾਈ ਜੀ ਸਪੈਸ਼ਲ ਵਿਆਹਾਂ ਸ਼ਾਦੀਆਂ ਵਾਸਤੇ ਕੱਪੜਾ ਬਾਈ ਜੀ, ਬਹੁਤ ਵਧੀਆ ਕੁਆਲਿਟੀ ਇੱਕ ਨੰਬਰ। ਆਹ ਦੇਖੋ, ਇਹਦਾ ਰੇਟ ਕੁੱਲ ਬਾਈ ਜੀ ਚਾਰ ਸੌ ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ ਲੈਸ ਲਾਵਾਂਗੇ ਬਾਈ ਜੀ। ਕੱਲੇ ਕੱਲੇ ਸੂਟ ਦਾ ਰੇਟ ਚਾਰ ਸੌ ਰੁਪਿਆ ਬਾਈ ਜੀ, ਗੀਜ਼ਾ ਕਾਟਨ ਬਾਈ ਜੀ। ਬਾਜ਼ਾਰ ਦੇ ਵਿੱਚ ਜੇ ਤੁਸੀਂ ਬਾਜ਼ਾਰ ਚੋਂ ਲਓਗੇ ਬਾਈ ਜੀ, ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ ਬਾਈ ਜੀ ਬਾਜ਼ਾਰਾਂ ਦੇ ਵਿੱਚ। ਤੇ Manjinder cloth house ਤੇ ਬਾਈ ਜੀ ਤੁਹਾਨੂੰ ਕੁੱਲ ਚਾਰ ਸੌ ਰੁਪਏ ਦਾ ਗੀਜ਼ਾ ਕਾਟਨ ਲੱਗੂਗਾ ਬਾਈ ਜੀ। ਇੱਕ ਨੰਬਰ ਕੁਆਲਿਟੀ ਹੈ, ਸਿਉਣੇ ਵਰਗਾ ਮਾਲ ਹੈ ਬਾਈ ਜੀ। ਇਹ ਵਿਆਹਾਂ ਸ਼ਾਦੀਆਂ 'ਚ ਵੀ ਕੰਮ ਆਉਂਦਾ, ਊਂ ਵੀ ਘਰੇ ਕੰਮ ਆਉਂਦਾ ਬਾਈ ਜੀ। ਬਹੁਤ ਵਧੀਆ ਕੱਪੜਾ ਹੈ, ਇਹਤੇ ਕੋਈ ਬੁਰ ਨਹੀਂ ਆਉਂਦਾ, ਕੁਝ ਨਹੀਂ ਆਉਂਦਾ। ਕੁੱਲ ਚਾਰ ਸੌ ਰੁਪਏ ਇਕੱਲੇ ਇਕੱਲੇ ਦਾ ਰੇਟ ਹੈ ਬਾਈ ਜੀ। ਜੇ ਕੋਈ ਦੁਕਾਨਦਾਰ ਆਊਗਾ, ਲਾਊਂਗਾ ਲੈਸ ਬਾਈ ਜੀ। ਰੰਗ ਇਹਦੇ ਵਿੱਚ ਘੱਟੋ ਘੱਟ ਵੀਹ ਮਿਲ ਜਾਣਗੇ ਆਪਣੇ ਕੋਲੋਂ ਬਾਈ ਜੀ। ਤੇ ਕੁਆਂਟੀਟੀ ਬਾਈ ਜੀ ਜਿੰਨੀ ਲੋੜ ਆ ਉਨੀ ਲਿਜਾ ਸਕਦੇ ਹੋ। ਇੱਕ ਸੂਟ ਤੋਂ ਲੈ ਕੇ ਭਾਵੇਂ ਬਾਈ ਜੀ ਪੰਜ ਸੌ ਸੂਟ ਲੈ ਲਓ ਆਪਣੇ ਕੋਲੋਂ, ਉਹ ਵੀ ਮਿਲ ਜਾਣਗੇ। ਵੱਡੀ ਗੱਲਬਾਤ ਆ ਕੋਈ ਨਹੀਂ, ਆਏ ਨਹੀਂ ਬਾਈ ਆਪਾਂ ਦੋ ਚਾਰ ਮੁੱਠੇ ਲਿਆ ਕੇ ਧਰ ਕੇ ਨਹੀਂ ਬਾਈ ਜੀ ਇਹ ਰੀਲ ਪਾਉਂਦੇ ਆਪਾਂ। ਆਪਣੇ ਕੋਲੇ ਵੱਡੀ ਪੱਧਰ ਤੇ ਮਾਲ ਮੰਗਾਉਣਾ ਤਾਂ ਹੀ ਬਾਈ ਜੀ ਪੜਤਾ ਲੱਗਦਾ ਹੈ ਬਾਈ ਜੀ। ਚੌਥੀ ਪੰਜਵੀਂ ਆਈਟਮ ਲੈ ਕੇ ਆਪੇ ਆ ਗਏ ਆਪਾਂ ਬਾਈ ਜੀ। ਡੇਢ ਮੀਟਰ ਪਣੇ ਦਾ ਮਾਲ ਆਪਣੇ ਕੋਲੇ ਆਇਆ ਹੋਇਆ ਹੈਗਾ। ਵਾਟਰਪ੍ਰੂਫ ਵੀ ਹੈਗਾ ਬਾਈ ਜੀ ਤੇ ਬਗੈਰ ਵਾਟਰਪ੍ਰੂਫ ਵੀ ਹੈਗਾ ਬਾਈ ਜੀ ਆਪਣੇ ਕੋਲੇ। ਬਾਈ ਜੀ ਕੁਆਲਿਟੀ ਦੇਖੋਗੇ, ਜਮਾ ਸਿਉਣੇ ਦਾ ਸੁਹਾਗਾ ਬਾਈ ਜੀ ਕੁਆਲਿਟੀ ਦੀ, ਇੱਕ ਨੰਬਰ ਕੁਆਲਿਟੀ ਹੈ, ਚੈੱਕ ਕਰ ਲਓ ਬਾਈ ਜੀ। ਡੇਢ ਮੀਟਰ ਦੇ ਪਣੇ ਵਾਲਾ ਬਾਈ ਜੀ, ਜਮਾ ਐਮਐਲਏ ਪਾਉਂਦੇ ਆ ਬਾਈ ਜੀ, ਜਿਹੜਾ ਮੰਤਰੀ ਸ਼ੰਤਰੀ ਪਾਉਂਦੇ ਆ ਉਹ ਸੂਟ ਆ ਬਾਈ ਜੀ ਇਹ। ਚੈੱਕ ਕਰ ਲਓ ਸਮਾਰ ਕੇ, ਦੇਖੋ ਕੱਪੜਾ ਦੇਖੋ ਬਾਈ ਜੀ, ਆਹ ਦੇਖੋ, ਚੈੱਕ ਕਰ ਲਓ ਬਾਈ ਜੀ, ਜ਼ੂਮ ਕਰਕੇ ਦਿਖਾ ਦੇ। ਆਹ ਦੇਖੋ ਬਾਈ ਜੀ, ਕੁਆਲਿਟੀ ਇਹਦੀ ਜਮਾ ਇੱਕ ਨੰਬਰ ਆ ਬਾਈ ਜੀ, ਜਮਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਡੇਢ ਦਾ ਪਣਾ ਇਹਦਾ, ਸਾਢੇ ਤਿੰਨ ਮੀਟਰ ਆਊ ਬਾਈ ਜੀ ਇਹ, ਇੱਕ ਨੰਬਰ ਕੁਆਲਿਟੀ ਦਾ, ਤੁਹਾਨੂੰ ਸਾਰੇ ਬਈ ਜਾਣਦੇ ਆ, ਇੱਕ ਨੰਬਰ ਕੁਆਲਿਟੀ ਦਾ ਡੇਢ ਦਾ ਪਣਾ ਤੇ ਸਾਢੇ ਤਿੰਨ ਮੀਟਰ ਬਾਈ ਜੀ ਕੱਟ ਹੈ ਇਹਦੀ। ਇਹਦਾ ਰੇਟ ਕੁੱਲ ਬਾਈ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ ਬਾਈ ਜੀ ਇਹਦਾ। ਆ ਯਾਦ ਰੱਖੋ ਬਾਈ ਜੀ, ਐਵੇਂ ਨਾ ਬਾਈ ਜੀ ਲਟਾ ਹੋ, ਐਵੇਂ ਨਾ ਬਾਈ ਜੀ ਉਹ ਕਰੋ। ਵਧੀਆ ਵਾਟਰਪ੍ਰੂਫ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਇਹ ਸਾਢੇ ਛੇ ਸੌ ਰੁਪਿਆ ਰੇਟ ਹੈ ਬਾਈ ਜੀ ਇਹਦਾ। ਇੱਕ ਬਾਈ ਜੀ ਕੁਆਲਿਟੀ ਆਪਣੇ ਕੋਲੇ ਆ ਸੀ, ਇਹ ਵੀ ਗੀਜ਼ਾ ਕਾਟਨ ਦੀ ਕੁਆਲਿਟੀ ਹੈ ਬਾਈ ਜੀ। ਉੱਤੇ ਕੁਆਲਿਟੀ ਚੈੱਕ ਕਰ ਲਓ, ਵਾਟਰਪ੍ਰੂਫ ਲਿਖਿਆ ਬਾਈ ਜੀ ਉੱਤੇ ਦੇ ਵਾਟਰਪ੍ਰੂਫ। ਇਹ ਬਾਈ ਜੀ ਇੱਕ ਹਜ਼ਾਰ ਤੇ ਪੰਜਾਹ ਰੁਪਏ ਦਾ ਰੇਟ ਹੈ ਬਾਈ ਜੀ ਇਹਦਾ। ਇਹ ਕੁਆਲਿਟੀ ਬਾਈ ਜੀ ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਪ੍ਰਕਾਰ ਦਾ ਮਾਲ ਆਉਂਦਾ ਬਾਈ ਜੀ, ਪਰ ਆਪਾਂ ਇੱਕ ਇਹ ਵਾਅਦਾ ਕਰਕੇ ਸੁਣਨਾ ਕਹਿੰਦੇ ਇਸ ਗੱਲ ਦੀ ਕੋਈ ਫੁੱਲ ਜ਼ਿੰਮੇਵਾਰੀ ਇਸ ਗੱਲ ਦੀ, ਕੋਈ ਵੀ ਕਿਸੇ ਕਿਸਮ ਦਾ ਇਹਦਾ ਲਾਂਭਾ ਹੋਵੇ ਆਪਾਂ ਦੇਣਦਾਰ ਬੈਠੇ ਆ ਬਾਈ ਜੀ। ਇਹਦਾ ਰੇਟ ਕੁੱਲ ਸਾਢੇ ਛੇ ਸੌ ਰੁਪਏ ਰੇਟ ਹੈ, ਸਾਢੇ ਤਿੰਨ ਮੀਟਰ ਕੱਪੜਾ ਦੇਵਾਂਗੇ ਮਿਣ ਕੇ, ਜਿਹੜਾ ਕਿ ਕੁਆਲਿਟੀ ਇਹ ਇੱਕ ਨੰਬਰ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲਾ ਮਾਲ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਇਹ, ਕੋਈ ਇਹਦੇ 'ਚ ਲਾਂਭਾ ਨਹੀਂ ਆਉਂਦਾ, ਕੋਈ ਬੁਰ ਨਹੀਂ ਆਉਂਦਾ ਬਾਈ ਜੀ ਇਹਦਾ। ਚੱਕ ਦੇ। ਇਹ ਆਹ ਦੇਖੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਹੈ ਬਾਈ ਜੀ। ਇੱਕ ਵਾਰੀ ਆਪਾਂ ਤੁਹਾਨੂੰ ਹੋਰ ਦੱਸ ਦਈਏ, ਜਿਹੜੀ ਆਨਲਾਈਨ ਦੀ ਗੱਲਬਾਤ ਕਰਦੇ ਹਾਂ ਆਪਾਂ, ਪਾਰਸਲ ਦੀ ਗੱਲ ਕੀਤੀ ਆਪਾਂ ਤੁਹਾਡੇ ਨਾਲ, ਜਿਹੜਾ ਬਾਈ ਜੀ ਮਹਿੰਗਾ ਸੂਟ ਹੈ, ਹਜ਼ਾਰ ਦਾ, ਸੱਤ ਸੌ ਦਾ ਸੂਟ ਹੈ ਬਾਈ ਜੀ, ਇਹ ਭਾਵੇਂ ਦੋ ਸੂਟ ਪਾਰਸਲ ਕਰਵਾ ਲਿਓ ਬਾਈ ਜੀ, ਦੋ ਸੂਟ ਵੀ ਅਸੀਂ ਕਰ ਸਕਦੇ ਹਾਂ। ਜਿਹੜੇ ਬਾਈ ਜੀ ਸਸਤੇ ਸੂਟ ਹੈ, ਦੋ ਸੌ ਵਾਲਾ, ਤਿੰਨ ਸੌ ਵਾਲਾ, ਚਾਰ ਸੌ ਵਾਲਾ ਬਾਈ ਜੀ, ਉਹ ਪੰਜ ਸੂਟ ਚਾਰ ਸੂਟ ਤੋਂ ਘੱਟ ਪਾਰਸਲ ਨਹੀਂ ਕਰਦੇ ਬਾਈ ਜੀ। ਜੇ ਕਿਸੇ ਨੇ ਪਾਰਸਲ ਕਰਾਉਣਾ, ਕੁਆਲਿਟੀ ਜਿਹੜੀ ਮਰਜ਼ੀ ਲੈ ਲਿਓ, ਸੂਟ ਚਾਰ ਪੰਜ ਕਰ ਲਿਓ ਬਾਈ ਜੀ। ਤੇ ਬਾਈ ਜੀ ਤੁਹਾਨੂੰ ਸਾਰਾ ਜਿਹੜਾ ਕੁੜਤਾ ਪਜਾਮਾ ਦਿਖਾਇਆ ਬਾਈ ਜੀ, ਗਰਮੀ ਦੇ ਰਿਲੇਟਡ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦੇਵਾਂਗੇ ਬਾਈ ਜੀ, ਕੋਈ ਇਹ ਤੇ ਬੁਰ ਨਹੀਂ ਆਉਂਦਾ। ਇੱਕ ਨੰਬਰ ਤੁਹਾਨੂੰ ਮਾਲ ਦਿਖਾਇਆ ਵਧੀਆ ਵਾਜਬ ਰੇਟ ਤੇ ਬਾਈ ਜੀ। ਜੇ ਕਿਸੇ ਨੇ ਵੱਡੀ ਕੁਆਂਟੀਟੀ 'ਚ ਮਾਲ ਚੱਕਣਾ ਬਾਈ ਜੀ, ਉਹਨੂੰ ਬਹੁਤ ਲੈਸ ਲੱਗੂਗਾ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ, ਜਰੂਰ ਗੱਲ ਕਰਕੇ ਸਾਡੇ ਨਾਲ ਗੱਲ ਕਰਿਆ ਕਰੋ ਜੇ ਕਿਸੇ ਨੇ ਮਾਲ ਲੈਣਾ ਹੁੰਦਾ। ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫ ਕਰਦੇ ਕਰਿਆ ਕਰੋ, ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ, ਕੋਈ ਸੁਝਾਅ ਦਿਆ ਕਰੋ। ਕਈ ਵਾਰੀ ਸਾਥੋਂ ਕੋਈ ਗਲਤੀ ਹੋ ਜਾਂਦੀ ਹੈ ਬਾਈ ਜੀ ਬੋਲਦਿਆਂ ਤੋਂ, ਜਾਂ ਕੋਈ ਸਾਥੋਂ ਦਿਖਾਉਂਦੇ ਤੋਂ ਗਲਤੀ ਆ ਜਾਂਦੀ ਹੈ ਕੋਈ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਾਈ ਜੀ। ਤੁਹਾਡੇ ਕਮੈਂਟਾਂ ਦੀ ਅਸੀਂ ਇੰਤਜ਼ਾਰ ਕਰਦੇ ਹੁੰਦੇ ਹਾਂ। ਤੇ ਬਾਈ ਜੀ ਕੱਲ ਨੂੰ ਇੱਕ ਦੋ ਦਿਨਾਂ ਤੱਕ ਲੈ ਕੇ ਫਿਰ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ ਬਾਈ ਜੀ। ਜਿਵੇਂ ਹੁਣ ਬਾਈ ਜੀ ਇੱਕ ਕੱਟ ਪੀਸ ਆਪਣੇ ਕੋਲੇ ਬਾਈ ਜੀ ਅੱਜ ਲਿਖਾਏ ਹੋਏ ਆ, ਕੱਲ ਨੂੰ ਤਾਂ ਨਹੀਂ ਪਰਸੋਂ ਆਪਣੇ ਕੱਟ ਪੀਸ ਕਾਟਨ ਦੇ ਆਉਣਗੇ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਹੈ, ਤੁਹਾਨੂੰ ਵੀਡੀਓ ਰਾਹੀਂ ਦੱਸਾਂਗੇ ਅਸੀਂ ਬਈ ਕੀ ਗੱਲਬਾਤ ਹੈ, ਦੱਸਾਂ ਦਿਖਾਵਾਂਗੇ ਤੁਹਾਨੂੰ, ਤੇ ਕਾਟਨ ਦਾ ਮਾਲ ਆਊਗਾ। ਤੇ ਗਲਤੀ ਫਲਤੀ ਕਰਿਓ ਬਾਈ ਜੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।